ਮੈਂ ਬੈਠਾ ਜੀ ਮਾਊਂਟ ਬਟੂਰ ਪਹਾੜ ਦੇ ਬਿਲਕੁਲ ਸਾਹਮਣੇ। ਮਾਊਂਟ ਬਟੂਰ ਇੰਡੋਨੇਸ਼ੀਆ ਦਾ ਇੱਕ ਫੇਮਸ ਜਵਾਲਾਮੁਖੀ ਵਾਲੀ ਜਗ੍ਹਾ ਹੈ, ਜਿੱਥੇ ਜਵਾਲਾਮੁਖੀ ਫਟਿਆ 2025 ਦੇ ਵਿੱਚ। ਇਹ ਸਾਹਮਣੇ ਜਿਹੜਾ ਪਹਾੜ ਤੁਸੀਂ ਦੇਖ ਰਹੇ ਹੋ, ਇਹ ਮਾਊਂਟ ਬਟੂਰ ਹੈ। ਔਰ ਇਹ ਜਿੰਨਾ ਅਸੀਂ ਬਲੈਕ ਬਲੈਕ ਹਿੱਸਾ ਦੇਖਦੇ ਹਾਂ, ਉਹ ਸਾਰਾ ਹੀ Lava ਹੈ, ਬਲੈਕ Lava. ਔਰ ਆਸ-ਪਾਸ ਦਾ ਜਿੰਨਾ ਏਰੀਆ, ਜਿਹੜੀ ਇਹ Lake ਦੇਖ ਰਹੇ ਆ, ਇਹ ਜਵਾਲਾਮੁਖੀ ਦੇ ਫਟਣ ਦੇ ਨਾਲ ਇਹ Lake ਬਣੀ ਹੋਈ ਹੈ ਨੈਚੁਰਲ। ਔਰ ਬਾਅਦ ਦੇ ਵਿੱਚ ਜਿੰਨਾ ਵੀ ਪਾਣੀ ਹੈ, ਇਹ ਸਿਰਫ ਰੇਨ ਵਾਟਰ ਹੈ। ਸੋ ਇੱਥੇ ਆ ਕੇ ਤੁਸੀਂ ਬਲੈਕ Lava ਦੇਖ ਸਕਦੇ ਹੋ, ਜਵਾਲਾਮੁਖੀ ਕਿਸ ਤਰ੍ਹਾਂ ਫਟਦਾ ਉਹ ਦੇਖ ਸਕਦੇ ਹੋ, ਹਾਈਕ ਕਰਕੇ ਟੌਪ ਤੇ ਜਾ ਕੇ ਸਨਰਾਈਜ਼ ਦੇਖ ਸਕਦੇ ਹੋ। ਸੋ ਇਹ ਕਾਫੀ ਅੱਛੀ ਜਗ੍ਹਾ ਹੈ ਮਾਊਂਟ ਬਟੂਰ ਉਬੜ ਤੋਂ। ਇਹ ਬਿਊਟੀਫੁਲ ਵਾਦੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਹੈ ਮਾਊਂਟ ਬਟੂਰ ਦੀ ਵਾਦੀ। ਇੱਕ ਸਾਈਡ ਦੇ ਉੱਤੇ ਮਾਊਂਟ ਪਹਾੜ ਹੈ ਔਰ ਇੱਕ ਸਾਈਡ ਦੇ ਉੱਤੇ ਇਹਦੇ ਸਾਰੀ Lake ਬਣੀ ਹੋਈ ਹੈ, ਬਹੁਤ ਲੰਬੀ ਔਰ ਬਿਲਕੁਲ ਗੋਲ ਗੋਲ ਇਸ ਤਰ੍ਹਾਂ। ਇਹ ਸਾਹਮਣੇ ਜਿਹੜਾ ਅਸੀਂ ਦੇਖ ਰਹੇ ਹਾਂ, ਇਹ ਹੈ ਮਾਊਂਟ ਪਹਾੜ। ਸੋ ਇਹ ਮਾਊਂਟ ਬਟੂਰ ਪਹਾੜ ਜਿਹੜਾ ਹੈ, ਇਹਨੂੰ ਅੱਜ ਆਪਾਂ ਸਰ ਕੀਤਾ ਹੈ। ਇਹ ਮਾਊਂਟ ਬਟੂਰ ਦੇ ਉੱਤੇ ਤੁਸੀਂ ਟਰੈਕਿੰਗ ਕਰਕੇ ਜਾ ਸਕਦੇ ਹੋ, ਜੀਪ ਰਾਹੀਂ ਜਾ ਸਕਦੇ ਹੋ, ਪਰ ਜੀਪ ਤੁਹਾਨੂੰ ਸਿਰਫ ਇਹ ਸਾਹਮਣੇ ਜਿੰਨਾ ਅਸੀਂ ਬਲੈਕ ਬਲੈਕ ਪੋਰਸ਼ਨ ਦੇਖ ਰਹੇ ਹਾਂ, ਇਹ ਸਾਰਾ Lava ਹੈ, ਬਿਲਕੁਲ ਬਲੈਕ Lava ਹੈ। ਔਰ ਜੀਪ ਟੂਰ ਜਿਹੜਾ ਤੁਹਾਨੂੰ ਇੱਥੇ ਤੱਕ ਲੈ ਕੇ ਜਾਂਦਾ ਸਿਰਫ, ਲੇਕਿਨ ਇੱਥੋਂ ਹੀ ਸਨਰਾਈਜ਼ ਦਿਖਾ ਦਿੰਦੇ ਆ। ਅਗਰ ਤੁਸੀਂ ਹਿੰਮਤ ਕਰਕੇ ਥੋੜਾ ਹਾਈਕ ਕਰੋਗੇ ਤਾਂ you can go up to the top. Mount Batur, Indonesia, ਬਹੁਤ ਵਧੀਆ ਟੂਰ ਹੈ। ਇਹ ਹੈ ਬਾਤੂਰ Lake, ਜਿਹਦੀ ਲੰਬਾਈ ਲਗਭਗ 10 ਤੋਂ 15 ਕਿਲੋਮੀਟਰ ਦੱਸੀ ਜਾਂਦੀ ਹੈ, ਬਹੁਤ ਦੂਰ ਤੱਕ ਹੈ ਗੋਲਾਈ ਦੇ ਵਿੱਚ। ਔਰ ਇਹ volcano ਦੇ ਫਟਣ ਦੇ ਨਾਲ ਬਣੀ ਹੈ। ਔਰ ਉਸ ਤੋਂ ਬਾਅਦ ਜਿਹੜਾ ਇਹ ਨੈਚੁਰਲ ਪਾਣੀ ਸਾਰਾ ਜਿਹੜਾ ਹੈ, ਇਹ ਬਾਰਿਸ਼ ਦਾ ਪਾਣੀ ਹੈ। ਦੱਸਿਆ ਜਾਂਦਾ ਹੈ ਕਿ volcano ਜਦੋਂ ਫਟਦਾ ਹੈ, ਉਹਦੇ ਨਾਲ ਵੱਡੇ ਵੱਡੇ Craters ਪੈਦਾ ਹੋ ਜਾਂਦੇ ਆ। ਔਰ ਇਹ ਮੈਂ ਪੜ੍ਹ ਰਿਹਾ ਸੀ ਇਹਦੇ ਬਾਰੇ, 10 ਤੋਂ 15 ਕਿਲੋਮੀਟਰ I think ਇਹਦਾ ਲੰਬਾਈ ਔਰ ਗੋਲਾਈ ਚੌੜਾਈ ਹੈ। ਕਾਫੀ ਵੱਡੀ Lake ਆ। ਔਰ ਸੋਚੋ, ਇਹ ਜਵਾਲਾਮੁਖੀ ਦੇ ਨਾਲ ਇਸ ਤਰ੍ਹਾਂ ਦੇ ਕ੍ਰੇਟਰ ਜਦੋਂ ਪੈਦਾ ਹੁੰਦੇ ਆ, ਕਿੰਨਾ ਜ਼ਬਰਦਸਤ ਹੋਏਗਾ Lava ਔਰ ਜਵਾਲਾਮੁਖੀ। ਹੈਰਾਨ ਕਰ ਦੇਣ ਵਾਲੀਆਂ ਗੱਲਾਂ ਹੈ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਦੇਖਦੇ ਹਾਂ। ਮੈਂ ਥੋੜੇ ਏਰੀਆ ਨੂੰ ਰਿਕਾਰਡ ਕਰ ਪਾ ਰਿਹਾ, ਲੇਕਿਨ ਇਸ ਦੀ ਲੰਬਾਈ ਜਿਹੜੀ 10 ਤੋਂ 15 ਕਿਲੋਮੀਟਰ ਹੈ। ਅਗਰ ਤੁਸੀਂ ਮਾਊਂਟੇਨ ਦੀ ਹਾਈਟ ਤੋਂ ਅਸੀਂ ਇਹਨੂੰ ਦੇਖਦੇ ਹਾਂ ਤਾਂ ਇਹ ਬਹੁਤ ਵੱਡੀ Lake ਹੈ। ਵੈਸੇ ਤਾਂ ਇਹ ਚਾਰ ਚੁਫੇਰੇ ਸਾਡੇ ਜਿਹੜਾ ਹਰਿਆਲੀ ਵੀ ਦਿਸ ਰਹੀ ਹੈ, ਇਹ ਵੀ Lava ਦੇ ਉੱਪਰ ਹੀ ਹੈ, ਬਟ ਇਹ ਬਲੈਕ ਬਲੈਕ ਸਾਹਮਣੇ ਜੋ ਤੁਸੀਂ ਦੇਖ ਰਹੇ area, it is pure lava. ਬੇਸ਼ੱਕ ਇਹ ਜਿੱਥੇ ਵੀ ਤੁਸੀਂ ਦੇਖੋਗੇ, ਇਹ ਸਾਰਾ, ਇਹ ਮੇਰੇ ਪੈਰਾਂ ਵਿੱਚ ਵੀ ਦੇਖੋ, ਇਹ Lava ਹੈ, ਕੋਲੇ ਨੇ ਇੱਕ ਤਰ੍ਹਾਂ ਨਾਲ। ਔਰ ਜਿੱਥੇ ਵੀ ਇਹ ਪਹਾੜ ਨੂੰ ਦੇਖੋ ਤੁਸੀਂ, ਇਹ ਵੀ ਸਾਰਾ Lava ਹੈ। ਅਗਰ ਤੁਸੀਂ ਜੀਪ ਟੂਰ ਲੈਂਦੇ ਆ ਤਾਂ ਜੀਪ ਟੂਰ ਦੇ ਵਿੱਚ ਇਹ Lava ਜਿਹੜਾ ਤੁਹਾਨੂੰ ਬਹੁਤ ਅੱਛੀ ਤਰ੍ਹਾਂ ਨਾਲ ਨੇੜਿਓਂ ਦੇਖਣ ਦਾ ਮੌਕਾ ਮਿਲਦਾ ਹੈ। Mount batur ਦੇ ਟੌਪ ਦੇ ਉੱਤੋਂ ਅਸੀਂ ਦੇਖ ਰਹੇ ਹਾਂ ਸੂਰਜ ਚੜ੍ਹਦਾ, ਪਲ ਦੀ ਪਲ, ਪਲ ਪਲ ਬਦਲ ਰਿਹਾ ਮੌਸਮ, ਬਸ ਪਲ ਪਲ ਦੇ ਵਿੱਚ ਹੀ ਚਮਕ ਰਿਹਾ ਸੂਰਜ।
Wow God. ਇਹ ਸਾਰਾ ਨਜ਼ਾਰਾ ਦੇਖਣ ਵਾਸਤੇ ਆਪਾਂ ਕੀਤੀ ਹੈ ਟਰੈਕਿੰਗ, ਤੇ ਟਰੈਕਿੰਗ ਕਰਕੇ ਕਿਵੇਂ ਉੱਪਰ ਤੱਕ ਜਾਣਾ, ਆਓ ਦਿਖਾਉਂਦੇ ਆ ਉਹ ਸਾਰੇ ਨਜ਼ਾਰੇ।
To show the trek.
Oh.
Oh, this is jungle.
Hi Harry, where are you now?
This is jungle. I am on the top of Mount Batur, Indonesia.
Okay.
One of the great hike. We are going to see the crater of volcano. I am very much curious to see all these. And along this, I am enjoying the nature you can see around me. Standing, okay?
Okay.
Come on.
So dark. I can record it.
Oh, from the first from the front side. Yeah, you are doing good. Doing Mount Batur hike in Ubud, Indonesia. Oh, half, more than half done. Mount Batur tour, 1717 metre hike ਔਰ ਬਹੁਤ ਫੇਮਸ ਟੂਰ ਇੰਡੋਨੇਸ਼ੀਆ ਦਾ, ਜਿਹੜਾ ਹਾਈਕਿੰਗ ਵਾਸਤੇ ਮੰਨਿਆ ਜਾਂਦਾ। ਬੜੀ ਖੁਸ਼ੀ ਹੋ ਰਹੀ ਹੈ। ਸਵੇਰੇ 2 ਵਜੇ ਉੱਠੇ ਆ, 3 ਵਜੇ ਸਟਾਰਟ ਕੀਤਾ ਔਰ 4 ਵਜੇ ਹਾਈਕ ਸਟਾਰਟ ਹੋਈ ਹੈ। We are almost near the top of Mount Batur.
We connect with the fire when the fire they stay close by the hot steam, it will become the smoke. Look at.
Okay.
For example, that I take that spar from the
Yes.
hole.
This hole.
It's not coming really much.
Oh, now it is coming.
It's not really coming really much.
Okay. ਇਹਦੇ ਵਿੱਚੋਂ ਹਲਕਾ ਹਲਕਾ ਧੂੰਆਂ ਜਿਹੜਾ ਆ ਉਹ ਨਿਕਲਦਾ ਆ, ਔਰ ਜਦੋਂ ਹੱਥ ਲਾ ਕੇ ਇਸ ਨੂੰ ਦੇਖਦੇ ਆ ਅਸੀਂ, ਇਹ ਹੌਟ ਹੈ, ਗਰਮ ਹੈ। ਮਤਲਬ ਸਟਿਲ ਇਹਦੇ ਵਿੱਚੋਂ Lava ਤਾਂ ਨਹੀਂ ਹੈ 25 ਸਾਲ ਤੋਂ ਨਿਕਲਿਆ, ਲੇਕਿਨ ਇਹ ਸਟਿਲ ਐਕਟਿਵ ਹੈ। ਹਲਕਾ ਹਲਕਾ ਸਮੋਕ ਇਹਦੇ ਵਿੱਚੋਂ ਨਿਕਲਦਾ ਆ। ਗੋਡ ਨੋਜ਼। ਇਹ ਦੇਖੋ, ਇਹ ਕਿੰਨਾ ਜ਼ਿਆਦਾ ਧੂੰਆਂ।
No.
ਇਹ ਦੇਖੋ, ਇਹ ਦੇਖੋ, ਦੇਖੋ, ਕਾਫੀ ਕਾਫੀ ਅੱਛਾ।
Wow.
ਇਹ ਅਸੀਂ ਵੀਡੀਓਜ਼ ਦੇ ਵਿੱਚ ਦੇਖਿਆ ਸੀਗਾ, but
Cha nahi nahi.
ਹੱਥ ਦੇ ਨਾਲ ਇਹਨੂੰ ਦੇਖਿਆ ਆ, ਹੌਟ ਹੈ ਔਰ ਕੰਟੀਨਿਊਅਸ ਧੂੰਆਂ ਨਿਕਲਦਾ ਪਿਆ। ਵਾਓ, ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਮੇਰੇ ਨਾਲ ਹੈ ਇਸ ਔਖੇ ਮੌਕੇ ਦੇ ਵਿੱਚ ਵੀ ਮੇਰੇ ਸ਼ੌਕ ਕਰਕੇ। ਇਹ ਸਾਡੇ ਗਾਈਡ ਨੇ ਆਰੀ।
Ari.
ਆਰੀ, ਐਂਡ ਇਹ ਮੇਰਾ Driver brother ਓਜ਼ੀ।
Driver. Driver hiking.
ਓਜ਼ੀ, ਓਜ਼ੀ।
Okay.
Action, action. This is the action of today. <laughs> Mount Batur, Ubud, Indonesia. Ubud to Kintamani, Kintamani to Mount Batur. <laughs> So ਇਹ ਟੂਰ ਕਰਦੇ ਆ, ਇਹ ਹਾਈਕ ਕਰਦੇ ਆ, ਬੜਾ ਮਜ਼ਾ ਆ ਰਿਹਾ। ਲੋਕ ਜੀਪ ਰਾਈ ਵੀ ਕਰਦੇ ਆ, ਜੀਪ ਟੂਰ ਹੁੰਦਾ, ਬਟ ਅਸੀਂ ਚੂਜ਼ ਕੀਤਾ ਹਾਈਕਿੰਗ। ਸੋ 2 ਵਜੇ ਉੱਠ ਕੇ ਅੱਜ ਨਿਕਲੇ ਆ, ਬਹੁਤ ਹੀ ਅੱਛਾ ਲੱਗ ਰਿਹਾ ਔਰ ਅਸੀਂ ਕਾਫੀ ਲੋਕਾਂ ਤੋਂ ਐਡਵਾਂਸ ਹੈ। No problem, no problem, it's okay. Cover all the people. There are so many hikers, you can see.
Yeah, come back.
So dark.
So hike ਕਰੋ, ਤੰਦਰੁਸਤ ਰਹੋ, ਫਿਟ ਰਹੋ। Ultimately we did it. Ultimately ਅਸੀਂ ਹੁਣ Mount batur ਦੇ ਟੌਪ ਦੇ ਉੱਤੇ ਪਹੁੰਚ ਗਏ ਹਾਂ, 1717 metre, to see the rising sun. ਮੈਨੂੰ ਬਹੁਤ ਜ਼ਿਆਦਾ ਕਿਉਰਿਓਸਿਟੀ ਸੀ ਇਹ ਚੀਜ਼ ਦੇਖਣ ਲਈ ਔਰ ਇਸ ਜਗ੍ਹਾ ਤੇ ਪਹੁੰਚਣ ਦੇ ਲਈ। Show the people enjoying.
ਅੱਛਾ, ਉਹ ਸਾਹਮਣੇ ਥੋੜਾ ਦਿਖ ਗਿਆ ਨਾ।
No, thank you. So we will see soon the sun rising from this side.
ਉਹ ਬੜੀ ਤੇਜ਼ੀ ਨਾਲ ਹੋ ਰਿਹਾ ਹੈ।
ਬੜੀ ਜਲਦੀ ਦੇ ਨਾਲ ਸੂਰਜ ਨਿਕਲਣ ਦੀ ਕੋਸ਼ਿਸ਼ ਕਰ ਰਿਹਾ ਔਰ ਆਪਾਂ ਇਹਨੂੰ ਸਾਰੇ ਨੂੰ ਅੱਜ ਨੋਟ ਕਰਾਂਗੇ। ਬਹੁਤ ਵਧੀਆ ਲੱਗ ਰਿਹਾ, ਬਹੁਤ ਹੀ ਅੱਛਾ। ਬਹੁਤ ਸਾਰੇ ਲੋਕ ਨੀਚੇ ਤੋਂ ਲੈ ਕੇ ਉੱਪਰ ਤੱਕ ਇਸ ਤਰ੍ਹਾਂ ਟਰੇਸਿਸ ਦੇ ਉੱਤੇ ਬੈਠੇ ਨੇ ਔਰ ਅਸੀਂ ਹਾਂ, I will cover, no problem.
Aussie, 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 cover it.
ਕੁਦਰਤ ਦੇ ਬੜੇ ਅਜੀਬ ਨਜ਼ਾਰੇ ਨੇ। ਜਸਟ ਹੁਣੇ ਹੀ 6:30 ਵਜੇ ਤਕਰੀਬਨ ਸੂਰਜ ਨੇ ਝਾਕੀ ਮਾਰੀ, ਝਾਤ ਪਵਾਈ ਸਾਨੂੰ ਆਪਣੀ ਔਰ ਫਿਰ ਛੁਪ ਗਿਆ ਔਰ ਇਹ ਨਾ ਹਨੇਰਿਆਂ ਔਰ ਬੱਦਲਾਂ ਦੇ ਵਿੱਚ ਦੇਖੋ, ਲੇਕਿਨ ਬਹੁਤ ਹੀ ਸੋਹਣਾ ਲੱਗ ਰਿਹਾ ਸੀ। ਮੈਂ ਤੁਹਾਨੂੰ ਦੁਬਾਰਾ ਇਹਨੂੰ ਰਿਕਾਰਡ ਕਰਕੇ ਦਿਖਾਊਂਗਾ। ਆਉਂਦਾ ਹੈ ਕੁਝ ਸੈਕਿੰਡਸ ਵਾਸਤੇ ਔਰ ਉਸ ਤੋਂ ਬਾਅਦ ਫਿਰ ਛੁਪ ਜਾਂਦਾ ਹੈ। ਅਸੀਂ ਵੇਟ ਕਰ ਰਹੇ ਹਾਂ ਇੱਥੇ ਬੈਠੇ ਔਰ ਇਹ ਸਾਰਾ ਨਜ਼ਾਰਾ ਆਪਾਂ ਦੇਖ ਵੀ ਰਹੇ ਹਾਂ, ਇੰਜੋਏ ਵੀ ਕਰ ਰਹੇ ਹਾਂ, ਰਿਕਾਰਡ ਵੀ ਕਰ ਰਹੇ ਹਾਂ। Mount batur ਦੀ ਚੋਟੀ ਦੇ ਉੱਤੇ ਬੈਠ ਕੇ ਅਲੱਗ ਤਰ੍ਹਾਂ ਦਾ ਨਜ਼ਾਰਾ ਆ ਰਿਹਾ। ਦੇਖੋ, ਆਸ-ਪਾਸ ਬੱਦਲ ਹੈ, ਦਿਸਦਾ ਕੁਝ ਨਹੀਂ ਹੈ। ਸੂਰਜ ਦੇਖਣ ਵਾਸਤੇ ਆਏ ਆ ਪਰ ਅਜੇ ਤਾਂ ਨਹੀਂ ਦਿਸ ਰਿਹਾ। ਥੋੜਾ ਜਿਹਾ ਦਿਸਿਆ ਸੀ, ਫਿਰ ਛੁਪ ਗਿਆ ਬੱਦਲਾਂ ਦੇ ਵਿੱਚ, ਬਟ ਆਏਗਾ। We will wait, see how many peoples are here. ਇਸ ਤੋਂ ਬਾਅਦ ਦੇਖਾਂਗੇ ਅਸੀਂ ਜੋ ਕ੍ਰੇਟਰ ਹੈ ਜਵਾਲਾਮੁਖੀ ਦਾ ਪੈਦਾ ਕੀਤਾ ਹੈ, ਜਿਹਨੂੰ ਦੇਖਣਾ ਮੇਰੀ ਕਿਉਰਿਓਸਿਟੀ ਹੈ, ਬਟ ਉਹਦੇ ਲਈ ਮੌਸਮ ਸਾਫ਼ ਹੋਣਾ ਚਾਹੀਦਾ ਹੈ। ਪ੍ਰਮਾਤਮਾ ਕਰੇ ਕਿ ਮੌਸਮ ਸਾਫ਼ ਹੋ ਜਾਵੇ, ਅਸੀਂ Volcano ਦਾ ਕ੍ਰੇਟਰ ਦੇਖ ਸਕੀਏ। ਜੇ ਗਾਂਹ ਤੋਂ ਮਜ਼ਾਕਾਂ ਕੀਤੀਆਂ ਨਾ ਜ਼ਿਆਦਾ, ਤੇ ਅੱਗੇ ਤਾਂ ਤੈਨੂੰ ਕਿਸੇ ਇੰਟਰਨੈਸ਼ਨਲ ਟੂਰ ਤੇ ਨਹੀਂ ਲੈ ਕੇ ਜਾਣਾ ਮੈਂ, ਦੇਖ ਲੈ। ਨਾਲੇ ਮਜ਼ੇ ਲੈਣੇ ਆ, ਨਾਲੇ ਕਰਨੀਆਂ ਮਜ਼ਾਕਾਂ। Welcome, welcome, welcome. Wow, ਬੱਦਲ ਕਾਫੀ ਜ਼ਿਆਦਾ ਛੁਪ ਸੀਗੇ, ਬੱਦਲਾਂ ਦੇ ਵਿੱਚ ਛੁਪਿਆ ਹੋਇਆ ਸੀ, ਨਿਕਲ ਆਇਆ ਅਲਟੀਮੇਟਲੀ। ਲਗਭਗ 6:40 ਹੋ ਗਏ। ਇਹ ਸਾਰੇ ਲੋਕ ਇਸ ਨੂੰ ਦੇਖਣ ਵਾਸਤੇ ਇੱਥੇ ਆਏ ਹੋਏ ਸੀਗੇ ਔਰ ਫਿਰ ਦੇਖੋ, ਫਿਰ ਛੁਪ ਰਿਹਾ ਬੱਦਲਾਂ ਦੇ ਵਿੱਚ। ਬੱਦਲ ਦਰਅਸਲ ਕਾਫੀ ਜ਼ਿਆਦਾ ਨੇ ਔਰ ਲੋਕ ਵੀ ਕਾਫੀ ਜ਼ਿਆਦਾ ਨੇ। ਸੈਂਕੜੇ ਲੋਕ ਪਹੁੰਚੇ ਹੋਏ ਆ। ਲਗਭਗ ਰਾਤ ਨੂੰ 2 ਵਜੇ ਉੱਠ ਕੇ ਇਹ ਲੋਕ ਚੱਲੇ ਆ, ਸਾਡੇ ਵਾਂਗ ਹੀ 2 ਵਜੇ ਹੋਟਲ ਤੋਂ ਚੱਲੇ ਆ, 1 ਘੰਟਾ ਕਾਰ ਵਿੱਚ ਆਏ ਆ, ਉਸ ਤੋਂ ਬਾਅਦ ਲਗਭਗ 1.5 ਘੰਟੇ ਦੀ ਟਰੈਕ ਕਰਕੇ ਅਸੀਂ ਇਸ ਜਗ੍ਹਾ ਤੇ ਪਹੁੰਚੇ ਆ। ਤੁਸੀਂ ਸੋਚ ਸਕਦੇ ਆ ਕਿ ਕਿੰਨਾ ਅੱਛਾ ਲੱਗ ਰਿਹਾ ਹੋਵੇਗਾ।
ਬਹੁਤ ਅੱਛਾ ਲੱਗ ਰਿਹਾ ਹੈ ਇਸ ਜਗ੍ਹਾ ਦੇ ਉੱਤੇ ਖੜੇ ਹੋ ਕੇ। ਬੇਸ਼ੱਕ ਅਸੀਂ ਬੱਦਲਾਂ ਦੇ ਵਿੱਚ ਘਿਰੇ ਹੋਏ ਆ, ਅਜੇ ਸੂਰਜ ਆਉਂਦਾ ਹੈ, ਥੋੜੀ ਦੇਰ ਲਈ ਆਉਂਦਾ, ਫਿਰ ਚਲੇ ਜਾਂਦਾ, ਪਰ ਬਹੁਤ ਅੱਛਾ ਲੱਗ ਰਿਹਾ। What do you feel?
Fantastic.
ਬਲਿਹਾਰੀ ਕੁਦਰਤ ਵਸਿਆ।
ਬਲਿਹਾਰੀ।
ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਮੈਂ ਅਕਸਰ ਕਹਿੰਦਾ ਹੁੰਦਾ, ਇਹੋ ਜਿਹੀਆਂ ਜਗ੍ਹਾ ਤੇ ਪਹੁੰਚ ਕੇ ਪਤਾ ਲੱਗਦਾ ਕਿਵੇਂ ਬਲਿਹਾਰੀ ਕੁਦਰਤ ਵਸਿਆ। This is the rising sun. Oh. <laughs> Wow. Ultimately ਸੂਰਜ ਚੜ੍ਹ ਆਇਆ ਔਰ ਇਹ ਬਹੁਤ ਸਾਰੇ ਲੋਕ ਜਿਹੜੇ ਆ ਇਸ ਜਗ੍ਹਾ ਤੇ ਸੂਰਜ ਚੜ੍ਹੇ ਦਾ ਨਜ਼ਾਰਾ ਲੈ ਰਹੇ। ਬਟੂਰ ਦਾ ਟੌਪ ਹੈ ਔਰ ਇਹ ਰਾਈਟ ਸਾਈਡ ਦੇ ਉੱਤੇ ਸਾਰਾ Lava ਜਿਹਦੇ ਵਿੱਚੋਂ ਨਿਕਲਦਾ ਹੈ ਜਵਾਲਾਮੁਖੀ ਦੇ ਵਿੱਚੋਂ, ਇਹ ਕ੍ਰੇਟਰ ਹੈ, ਪਰ ਲਾਈਟ ਆਏਗੀ ਤਾਂ ਹੁਣ ਇਹ ਕਲੀਅਰ ਹੋ ਜਾਏਗਾ, ਅਜੇ ਧੁੰਦ ਹੈ। ਇਹ ਦੇਖਣ ਵਾਸਤੇ ਆਪਾਂ ਆਏ ਆ, ਬਸ ਵਾਹਿਗੁਰੂ ਕਰੇ ਕਿ ਥੋੜ੍ਹਾ ਜਿਹਾ ਬੱਦਲ ਛੰਟ ਜਾਣ ਤੇ ਇਹ ਕ੍ਰੇਟਰ ਆਪਾਂ ਦੇਖਣਾ ਚਾਹੁੰਦੇ ਆ। Take it. Ah, very nice. <laughs> Very nice. ਬੜੇ ਨਜ਼ਾਰੇ ਆਉਂਦੇ ਆ, ਬੜੇ ਤਰ੍ਹਾਂ ਦੇ ਰੰਗ ਬਦਲਦਾ, ਵਾਈਟ, ਯੈਲੋ, ਰੈੱਡ, ਫਿਰ ਬੱਦਲ ਢੱਕ ਜਾਂਦੇ ਆ, ਫਿਰ ਦੁਬਾਰਾ ਨਿਕਲਦਾ ਹੈ। ਬਿਊਟੀਫੁਲ। ਵਾਹਿਗੁਰੂ ਜੀ ਬੱਦਲ ਦੂਰ ਕਰ ਦਿੱਤੇ ਆ ਔਰ ਆਪਾਂ Volcano ਕ੍ਰੇਟਰ ਦੇਖਣ ਦੇ ਕਾਬਲ ਹੋ ਜਾਵਾਂਗੇ ਸ਼ਾਇਦ। Wow, good, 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 good. Wow, what a ਨਜ਼ਾਰਾ, what a scene. ਵਾਹ ਜੀ ਵਾਹ, ਕਿਆ ਹੀ ਬਾਤ ਹੈ, ਵਾਹ, ਕਿਆ ਹੀ ਬਾਤਾਂ ਨੇ ਸੱਚੀ। ਕਿੰਨਾ ਸੋਹਣਾ, ਕਿੰਨਾ ਸੋਹਣਾ, ਕਿੰਨਾ ਸੋਹਣਾ ਤੈਨੂੰ ਰੱਬ ਨੇ ਬਣਾਇਆ। ਇੱਕ ਸਾਈਡ ਤੇ ਸੰਘਣੇ ਬੱਦਲ ਔਰ ਜਦੋਂ ਹੀ ਬੱਦਲ ਨਿਕਲਦੇ ਆ ਔਰ ਸੂਰਜ ਕਾਫੀ ਚਮਕਦਾ ਹੈ, ਫਿਰ ਬੱਦਲਾਂ ਨਾਲ ਢੱਕ ਜਾਂਦਾ ਹੈ। ਬਹੁਤ ਸੋਹਣਾ ਨਜ਼ਾਰਾ। ਇਹ ਦੂਸਰਾ Volcano ਹੈ ਵੱਡਾ ਇਹਦੇ ਨਾਲੋਂ। ਇਹ ਹੈ ਅਗੁੰਗ। ਬਹੁਤ ਹੀ ਕਲੀਅਰ ਹੁੰਦਾ, ਜਦੋਂ ਕਲੀਅਰ ਹੋ ਜਾਂਦਾ ਬਹੁਤ ਜ਼ਿਆਦਾ ਕਲੀਅਰ ਹੋ ਜਾਂਦਾ। ਦੇਖੋ, ਇਹ ਨੀਚੇ ਦੇਖ ਰਹੇ ਹਾਂ ਔਰ ਇਸ ਦੇ ਅਗਲੇ ਪਾਸੇ Lake ਹੈ, ਅਜੇ ਉਹ ਨਹੀਂ ਨਜ਼ਰ ਆ ਰਹੀ। ਨਜ਼ਾਰਾ ਬਹੁਤ ਸਾਫ਼ ਸੁਥਰਾ, ਬਹੁਤ ਹੀ ਸੋਹਣਾ ਹੋ ਜਾਂਦਾ ਜਦੋਂ ਸੂਰਜ ਚਮਕਦਾ ਹੈ। Mount batur, Indonesia. Mount batur ਜਵਾਲਾਮੁਖੀ ਹੈ, Volcano ਹੈ, ਕਾਫੀ Indonesia ਦੇ ਵਿੱਚ ਫੇਮਸ। 25 ਸਾਲ ਤੋਂ ਇਹ ਸ਼ਾਂਤ ਬੈਠਾ ਹੈਗਾ। 2000 ਦੇ ਵਿੱਚ ਲਾਸਟ 'ਚ ਫਟਿਆ ਸੀ। 26 ਵਾਰ ਇਹ Mount batur ਦਾ ਜਵਾਲਾਮੁਖੀ ਜਿਹੜਾ ਹੈ ਉਹ ਫੁੱਟਿਆ ਸੀ ਔਰ ਲਾਸਟ ਵਿੱਚ 2000 ਦੇ ਵਿੱਚ। ਇਹ ਸਾਰਾ ਹੀ ਬਲੈਕ Lava ਆ, ਜਵਾਲਾਮੁਖੀ ਦਾ Lava ਹੈ, ਉਹ ਠੰਡਾ ਹੋਇਆ ਹੋਇਆ ਜਿਹੜਾ ਕਿ 25 ਸਾਲ ਪਹਿਲੇ ਫਟਿਆ ਸੀ ਔਰ ਅੱਜ ਇਹ ਸਾਰਾ ਹੀ ਬਿਲਕੁਲ ਕੋਇਲੇ ਦੀ ਤਰ੍ਹਾਂ ਹੈ, ਸਾਰਾ ਹੀ ਬਿਲਕੁਲ ਭੁਰਭੁਰਾ ਹੈ। ਦੇਖੋ, ਬਿਲਕੁਲ। ਦੇਖੋ।
ਅਸੀਂ ਕੇਰੀ ਕਹਿੰਦੇ ਹੁੰਦੇ ਸੀ ਨਾ, ਕੇਰੀ।
ਜਿਸ ਤਰ੍ਹਾਂ ਆਮ ਤੌਰ ਤੇ ਕੇਰੀ ਜਿਸ ਨੂੰ ਕਹਿੰਦੇ ਅਸੀਂ ਇੱਟਾਂ ਦੀ ਹੁੰਦੀ ਹੈ, ਇਸ ਤਰ੍ਹਾਂ ਬਿਲਕੁਲ ਹੈਗਾ। ਔਰ ਮੈਂ ਲੈ ਕੇ ਆਉਂਗਾ ਨਾਲ ਯਾਦਗਾਰ ਵਜੋਂ। ਇਹ ਮੇਰੇ ਆਸ-ਪਾਸ ਜਿੰਨਾ ਵੀ ਹੈ, ਇਹ Lava ਹੈ। ਇਹਦੇ 'ਚ ਡਿਫਰੈਂਟ ਡਿਫਰੈਂਟ ਕਲਰ ਨੇ, ਦੇਖ ਸਕਦੇ ਆ ਤੁਸੀਂ, ਕਿਉਂਕਿ ਅੱਗ ਹੁੰਦੀ ਹੈ ਔਰ ਸਾਰੀ ਅੱਗ ਜਦੋਂ ਠੰਡੀ ਹੋ ਜਾਂਦੀ ਹੈ, ਅੱਗ ਦਾ Lava ਤੁਸੀਂ ਜ਼ਰੂਰ ਦੇਖਿਆ ਹੋਊਗਾ ਜਵਾਲਾਮੁਖੀ ਜਦੋਂ ਫਟਦਾ ਤਾਂ ਇਹ ਮਿੱਟੀ ਔਰ ਅੱਗ ਔਰ ਕੋਇਲਾ ਮਿਕਸ ਹੈ ਬਹੁਤ ਹੀ ਤਰ੍ਹਾਂ ਦਾ।
ਮਿੱਟੀ ਮਿੱਟੀ ਠੰਡੀ ਹੁੰਦੀ ਆ। ਬਰਨ ਹੋ ਕੇ।
ਸੋ ਇਹਨੂੰ ਅੱਜ ਪਹਿਲੀ ਵਾਰ ਮੈਂ ਦੇਖ ਰਿਹਾ ਬਲੈਕ Lava. It's fantastic, ਮੈਨੂੰ ਬਹੁਤ ਅੱਛਾ ਲੱਗ ਰਿਹਾ। ਮੇਰੀ ਬਹੁਤ ਜ਼ਿਆਦਾ ਕਿਉਰਿਓਸਿਟੀ ਸੀ ਇਸ ਨੂੰ ਦੇਖਣ ਵਿੱਚ।
Black colour.
ਔਰ ਦੇਖੋ, ਇਹਦੇ ਵਿੱਚ ਡਿਫਰੈਂਟ ਡਿਫਰੈਂਟ ਕਲਰਸ ਵੀ ਹੈਗੇ ਨੇ, ਜਿਹੜਾ ਕਿ ਠੰਡਾ ਹੋ ਚੁੱਕਿਆ Lava. ਇਹ ਮੈਂ ਲੈ ਕੇ ਆ ਰਿਹਾ ਯਾਦਗਾਰ ਵਜੋਂ ਇੰਡੋਨੇਸ਼ੀਆ ਤੋਂ ਆਪਣੇ ਨਾਲ।
ਅੰਤ ਵਿੱਚ ਜਦੋਂ ਤੁਸੀਂ Mount batur ਦੀ ਹਾਈਕ ਕਰਕੇ ਨੀਚੇ ਆਉਂਦੇ ਹੋ ਤਾਂ ਹੇਠਾਂ ਬਹੁਤ ਸਾਰੇ ਹੌਟ ਸਪ੍ਰਿੰਗਸ ਨੇ। ਬੇਸ਼ੱਕ ਇਹਨਾਂ ਹੌਟ ਸਪ੍ਰਿੰਗਸ ਨੂੰ ਕੁਝ ਵਾਟਰ ਪਾਰਕ ਦੇ ਰੂਪ ਦੇ ਵਿੱਚ ਇਹਨਾਂ ਨੇ ਬਣਾ ਦਿੱਤਾ ਹੋਇਆ ਹੈ ਆਪਣੇ ਕੰਟਰੋਲ ਅਧੀਨ ਲਿਆ ਕੇ। ਇਹ ਸਾਰਾ ਗਰਮ ਪਾਣੀ ਹੈ। ਇੱਥੇ ਨਿੱਘਾ ਨਿੱਘਾ ਇਸ਼ਨਾਨ ਕਰਕੇ ਤੁਸੀਂ ਆਪਣੀ ਸਫ਼ਰ ਦੀ ਥਕਾਵਟ ਲਾਹ ਸਕਦੇ ਹੋ। ਮੈਨੂੰ ਉਮੀਦ ਹੈ ਕਿ Mount batur ਦਾ ਟੂਰ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ। ਯਾਦ ਰੱਖਣਾ, Travel with Harry. Thank you very much.